ਬਟ ਇੱਕ ਮਿੰਟ ਵੰਦਨ ਸਤਨਾਮ ਸਤ ਗੁਰੂ ਤੇਰਾ ਹੀ ਆਸਰਾ ਨਸਨੋ ਬਈ ਸਤ ਤੂ ਤੇਰਾ ਹੀ ਆਸਰਾ ਸਤ ਮੈਂ ਬੇਨਤੀ ਕੀਤੀ ਹੈ ਪਾਪਾ ਜੀ ਨੂੰ ਕਿ ਹੁਣ ਇਹ ਸੰਗਤ ਕਰਨਾ ਸ਼ੁਰੂ ਕਰਨ ਜੀ ਗੰਗਤ ਨੂੰ ਦਰਸ਼ਨ ਕਰਨ ਕਰਨਾ ਸ਼ੁਰੂ ਕਰ ਜੋ ਬੰਦੀ ਹੋ ਠੀਕ ਹੈ ਉਸ ਤੁਸੀਂ ਸਾਰਿਆਂ ਨੇ ਸਾਥ ਦੇਣਾ ਹੈਗਾ ਠੀਕ ਹੈ ਠੀਕ ਹੈ ਸੇਵਾ ਭਾਵਨਾ ਦੇ ਨਾਲ ਠੀਕ ਹੈ ਆਪਣੇ ਵਾਸਤੇ ਸਭ ਤੋਂ ਵੱਡੀ ਸੇਵਾ ਹੈਗੀ ਹੈ ਮਸ਼ਹਨ ਬੰਦਗੀ ਹੈਗੀ ਆਪਾਂ ਜਿਹੜੇ ਵਿਛੜੇ ਐ ਉਹਨਾਂ ਨੂੰ ਵੀ ਪ੍ਰੇਮ ਔਰ ਪਿਆਰ ਦੇ ਨਾਲ ਵਾਪਸ ਲਿਆਣਾ ਹੈਗਾ ਠੀਕ ਹੈ ਇਕੱਠੇ ਹੋ ਕੇ ਠੀਕ ਹੈ ਆਪਾਂ ਸੇਵਾ ਵਿੱਚ ਲੱਗਦੇ ਜੋ ਜੋ